ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਅੱਠਵੀਂ ਤੇ ਬਾਰ੍ਹਵੀਂ ਦੇ ਨਤੀਜੇ ਘੋਸ਼ਿਤ ਕੀਤੇ ਨੇ ਤੇ ਅੰਮ੍ਰਿਤਸਰ ਦਾ ਜੇ ਪ੍ਰਾਈਵੇਟ ਸਕੂਲਾਂ 'ਚ ਮੋਹਰੀ ਸਕੂਲ, ਅੱਜ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਐਫੀਲੇਟਡ ਸਕੂਲ ਤੇ ਇੱਥੇ ਬਹੁਤ ਨੇ ਜਿਹੜੇ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਮਾਨਤਾ ਪ੍ਰਾਪਤ ਨੇ, ਪਰ ਹਰਪਾਲ ਸਿੰਘ ਯੂਕੇ ਬਹੁਤ ਹੀ ਵਧੀਆ ਮੈਨੇਜਮੈਂਟ ਤੇ ਬਹੁਤ ਹੀ ਵਧੀਆ ਸਕੂਲ ਸਟਾਫ ਤੇ ਬਹੁਤ ਹੀ ਵਧੀਆ ਅਧਿਆਪਕ, ਜਿਨ੍ਹਾਂ ਸਦਕਾ ਅੱਜ ਹਰਪਾਲ ਸਿੰਘ ਯੂਕੇ ਜੀ ਦੇ ਸਕੂਲ ਦੇ ਵਿੱਚ ਮੈਰਿਟਾਂ ਦੇ ਲੰਗਰ ਹੀ ਲੱਗੇ ਨੇ। ਤੇ ਬੱਚਿਆਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਹਾਂਜੀ, ਕਿਹੜੀ ਕਲਾਸ ਤੋਂ ਜੀ?
Eight, nine.
ਕਿੰਨੇ ਨੰਬਰ ਆਏ ਤੁਹਾਡੇ?
Five ninety five, six hundred out of.
ਕੀ ਨਾਮ ਕੀ ਹੈ ਤੁਹਾਡਾ?
ਸੀਤਾ।
ਹਾਂਜੀ, ਅੱਛਾ, ਤੁਹਾਡਾ ਨਾਮ ਜੀ?
ਮੇਰਾ ਨਾਮ ਪ੍ਰਭਨੂਰ ਕੌਰ ਹੈ। ਮੇਰੇ ਅਠਾਨਵੇਂ ਪੁਆਇੰਟ ਛੇ ਸੱਤ ਪਰਸੈਂਟੇਜ ਆਈ ਹੈ।
ਕਿੰਨੀ ਕੁ ਮਿਹਨਤ ਕਰਨੀ ਪਈ?
ਬਹੁਤ ਜ਼ਿਆਦਾ ਮਿਹਨਤ ਕਰਨੀ ਪਈ। ਜੇ ਆਪਣੀ ਮੰਜ਼ਿਲ ਉੱਤੇ ਪਹੁੰਚਣਾ ਹੈ ਤਾਂ ਮਿਹਨਤ ਕਰਨੀ ਪੈਂਦੀ ਹੈ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ?
ਮੈਂ ਆਪਣੀ ਬੇਟੀ ਵਾਸਤੇ ਇਹੋ ਹੀ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਬੱਚੀ ਨੇ ਬਹੁਤ ਮਿਹਨਤ ਕੀਤੀ ਹੈ, ਪਰ ਅਸੀਂ ਇਹ ਮੁਕਾਮ ਤੇ ਹੈਗੇ ਨਹੀਂ ਸੀ, ਪਰ ਬੱਚੀ ਨੇ ਸਾਨੂੰ ਉਹ ਮੁਕਾਮ ਤੇ ਪਹੁੰਚਾ ਦਿੱਤਾ। ਤੇ ਸਾਰਿਆਂ ਦੇ ਬੱਚੇ ਇੰਨੀ ਮਿਹਨਤ ਕਰਨ ਤੇ ਪੰਜਾਬ ਦਾ ਨਾਂ ਰੋਸ਼ਨ ਕਰਨ, ਸਕੂਲ ਦਾ ਨਾਂ ਰੋਸ਼ਨ ਕਰਨ, ਤੇ ਜੋ ਟੀਚਰਾਂ ਦਾ ਸਹਿਯੋਗ ਉਹ ਦਿੱਤਾ ਗਿਆ ਇਹਨਾਂ ਨੂੰ।
ਕਈ ਵਾਰ ਇਹ ਵੀ ਦੇਖਿਆ ਗਿਆ ਹੈ ਕਿ ਬੱਚੀਆਂ ਜਿਹੜੀਆਂ ਨੇ ਉਹਨਾਂ ਨੂੰ ਘਰ ਦਾ ਕੰਮ ਹੀ ਕਰਨਾ ਪੈਂਦਾ।
ਨਹੀਂ, ਮੈਂ ਆਪਣੀ ਬੇਟੀ ਨੂੰ ਬਿਲਕੁਲ ਘਰ ਦਾ ਕੰਮ ਨਹੀਂ ਕਹਿੰਦੀ। ਮੈਂ ਉਹਨੂੰ ਕਹਿੰਦੀ ਪੜ੍ਹੋ ਲਿਖੋ, ਅਸੀਂ ਘੱਟ ਪੜ੍ਹੇ ਹੋਏ ਹਾਂ, ਸਾਡੇ ਬੱਚੇ ਅੱਗੇ ਪੜ੍ਹਨ, ਸਾਡਾ ਨਾਂ ਰੋਸ਼ਨ ਕਰਨ। ਤੇ ਕੰਮ ਵਾਸਤੇ ਇਹਨੂੰ ਮੈਂ ਬਿਲਕੁਲ ਨਹੀਂ ਕਹਿੰਦੀ। ਮੈਂ ਕਹਿੰਦੀ ਪੜ੍ਹੋ ਬੇਟਾ, ਮਿਹਨਤ ਕਰੋ, ਗੁਰੂ ਨਾਲ ਇਹਨੂੰ ਬਹੁਤ ਲਗਨ ਆ। ਸ਼ਹੀਦਾਂ ਸਾਹਿਬ ਜਾਂਦੀ, ਉੱਥੇ ਜੋੜਿਆਂ ਦੀ ਸੇਵਾ ਕਰਦੀ। ਪਰਮਾਤਮਾ ਨੇ ਅੱਜ ਸਾਡੀ ਸੁਣ।
ਅੱਜ ਤੁਹਾਡੀ ਬੱਚੀ ਨੇ ਮੈਰਿਟ ਹਾਸਲ ਕੀਤੀ ਹੈ, ਕੀ ਮਹਿਸੂਸ ਕਰ ਰਹੇ ਹੋ?
ਹਾਂ, ਮੈਂ ਬਹੁਤ ਖੁਸ਼ੀ ਮਹਿਸੂਸ ਕਰਦੀ ਹਾਂ। ਮੈਂ ਟੀਚਰਾਂ ਨੂੰ ਵੀ ਬਹੁਤ ਵਧਾਈ ਦਿੰਦੀ ਹਾਂ ਤੇ ਉਹ ਪਰਮਾਤਮਾ ਨੂੰ ਵੀ ਵਧਾਈ ਦਿੰਦੀ ਜਿਹੜੀ ਮੇਰੀ ਬੱਚੀ ਨੂੰ ਇੱਥੋਂ ਤੱਕ ਪਹੁੰਚਾਇਆ।
ਹਾਂਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਜਸਲੀਨ ਕੌਰ ਹੈ।
ਕਿਹੜੇ ਕਿੰਨੇ ਨੰਬਰ ਆਏ ਤੁਹਾਡੇ?
ਅਠਾਨਵੇਂ ਪੁਆਇੰਟ ਇੱਕ।
ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੁੰਦਾ ਪਿਆ।
ਕਿੰਨੀ ਕੁ ਮਿਹਨਤ ਕਰਨੀ ਪਈ? ਖਾਸ ਕਰ ਅਸੀਂ ਦੇਖਦੇ ਹਾਂ ਕਿ ਜਦੋਂ ਅਸੀਂ ਜਦੋਂ ਵੀ ਕਿਤਾਬ ਲੈ ਕੇ ਬੈਠਦੇ ਹਾਂ ਤੇ ਕਈ ਵਾਰ ਇਹ ਹੁੰਦਾ ਕਿ ਮਨ 'ਚ ਵੀ ਆਉਂਦਾ ਕਿ ਅਸੀਂ ਆਪਣੀ ਪੁਸਤਕ ਛੱਡ ਦਈਏ ਜਾਂ ਥੋੜ੍ਹੀ ਦੇਰ ਟੀ ਵੀ ਵੇਖ ਲਈਏ ਜਾਂ ਆਊਟਡੋਰ ਦੂਜੇ ਬੱਚਿਆਂ ਨੂੰ ਖੇਡਦਾ ਦੇਖਦੇ ਹਾਂ ਤੇ ਸਾਡਾ ਮਨ ਵੀ ਕਰਦਾ ਕਿ ਅਸੀਂ ਵੀ ਬਾਹਰ ਜਾ ਕੇ ਖੇਡੀਏ। ਕਿੰਨੀ ਕੁ ਮਿਹਨਤ ਕਰਨੀ ਪਈ?
ਬਹੁਤ ਮਿਹਨਤ ਕਰਨੀ ਪਈ, ਰਾਤ ਤੱਕ ਪੜ੍ਹਨਾ ਪੈਂਦਾ ਸੀ ਤੇ ਅੱਜ ਇਸ ਪਹੁੰਚੀ ਹਾਂ ਅੱਜ ਮੈਂ ਮੈਰਿਟ ਲਿਸਟ 'ਚ।
ਕਦੀ ਬੋਰਿੰਗ ਨਹੀਂ ਲੱਗੀ ਸਟੱਡੀ?
ਨਹੀਂ, ਕਿਸੇ ਟਾਈਮ ਲੱਗਦੀ ਹੈ ਪਰ ਨਹੀਂ।
ਪੇਪਰਾਂ 'ਚ ਕਿੰਨੀ ਕੁ ਮਿਹਨਤ ਕੀਤੀ ਹੈ?
ਬਹੁਤ ਮਿਹਨਤ ਕੀਤੀ ਪੇਪਰਾਂ 'ਚ।
ਰਾਤੀ ਕਿੰਨੇ ਵਜੇ ਤੱਕ ਪੜ੍ਹਦੇ ਰਹੇ?
ਰਾਤੀ ਬਾਰਾਂ ਵੀ ਵੱਜ ਜਾਂਦੇ ਸੀ, ਇੱਕ ਵੀ ਵੱਜ ਜਾਂਦਾ ਸੀ ਕਿਸੇ ਟਾਈਮ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ?
ਬਸ ਵਧੀਆ, ਮਿਹਨਤ ਕੀਤੀ ਬੱਚੇ ਨੇ ਬਹੁਤ ਵਧੀਆ, ਆਪਣੀ ਇਸ ਮੰਜ਼ਿਲ 'ਤੇ ਪਹੁੰਚਿਆ ਬੇਟਾ ਵਿੱਚ ਹੀ ਵਧੀਆ ਲੱਗਦਾ ਬਹੁਤ।
ਹਾਂਜੀ। ਤੁਹਾਡਾ ਨਾਮ ਜੀ?
ਹਰਲੀਨ ਕੌਰ।
ਹਰਲੀਨ ਕੌਰ, ਕਿਹੜੀ ਕਲਾਸ ਹੈ ਜੀ?
ਏਟਥ।
ਏਟਥ ਸਟੈਂਡਰਡ। ਕਿੰਨੇ ਪਰਸੈਂਟ ਨੰਬਰ ਹੈ?
ਨੜਿੰਨਵੇਂ ਪਰਸੈਂਟ।
ਨੜਿੰਨਵੇਂ ਪਰਸੈਂਟ। ਕਿਸ ਤਰ੍ਹਾਂ ਦੀ ਮਿਹਨਤ ਜਿਹੜੀ ਹੈ ਤੁਸੀਂ ਪ੍ਰੋਪਰ ਕੀਤੀ ਹੈ?
ਬਹੁਤ ਮਿਹਨਤ ਕੀਤੀ ਹੈ, ਬਹੁਤ ਰਾਤਾਂ ਜਾਗ ਕੇ ਪੜ੍ਹੇ ਅਸੀਂ।
ਹੂੰ।
ਹਾਂਜੀ, ਤੇ
ਹਾਂਜੀ ਮੈਮ, ਕੀ ਕਹਿਣਾ ਚਾਹੋਗੇ?
ਬਸ ਬਹੁਤ ਖੁਸ਼ ਹਾਂ, ਮੇਰੀ ਬੇਟੀ ਨੇ ਮੇਰਾ ਨਾਮ ਰੋਸ਼ਨ ਕਰਤਾ।
ਗੁਰਲੀਨ ਕੌਰ, ਕਿੰਨੀ ਕੁ ਮਿਹਨਤ ਕਰਦੀ ਪਈ, ਕਿਹੜੀ ਕਲਾਸ ਹੈ ਤੇ ਕਿੰਨੇ ਪਰਸੈਂਟ ਨੰਬਰ ਹੈ?
ਹਾਂਜੀ, ਮੇਰੀ ਏਟਥ ਕਲਾਸ ਹੈ, ਮੇਰੇ ninety nine point six percentage ਆਏ ਆ।
ਅੱਜ ਪੂਰੇ ਪੰਜਾਬ ਦੇ ਵਿੱਚ ਤੁਹਾਡੇ ਸਕੂਲ ਦਾ ਨਾਮ ਰੋਸ਼ਨ ਹੋਇਆ, ਤੁਸੀਂ ਆਪਣਾ ਨਾਮ ਰੋਸ਼ਨ ਕੀਤਾ ਤੇ ਨਾਲ ਮਾਪਿਆਂ ਦਾ ਵੀ ਕੀਤਾ, ਕਿਸ ਤਰ੍ਹਾਂ ਦਾ ਲੱਗ ਰਿਹਾ?
ਦੂਸਰਾ, ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ੀ ਹੋ ਰਹੀ ਹੈ।
ਕੀ ਬਣਨਾ ਕੀ ਚਾਹੁੰਦੇ ਹੋ ਫਿਊਚਰ?
ਮੈਂ ਡਾਕਟਰ ਬਣਨਾ ਚਾਹੁੰਦੀ।
ਏਟਥ ਕਲਾਸ ਦੀ ਗੁਰਲੀਨ ਕੌਰ ਦੇ ਪੇਰੈਂਟਸ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਸਭ ਤੋਂ ਪਹਿਲਾਂ ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਹਾਂਜੀ, ਤੁਹਾਨੂੰ ਵਧਾਈਆਂ ਜੀ ਭਾਜੀ।
ਹਾਂਜੀ।
ਹਾਂਜੀ, ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ, ਘਰ ਵੀ ਖੁਸ਼ੀ ਸਾਂਭੀ ਨਹੀਂ ਜਾਂਦੀ, ਇੰਨੀ ਕੁ ਖੁਸ਼ੀ ਹੁੰਦੀ ਵੀ ਜਦ ਵੇਖਿਆ ਟੀਵੀ ਤੇ ਵੇਖੀ ਨਿਊਜ਼ ਵਿੱਚ, ਸਾਨੂੰ ਤਾਂ ਪਤਾ ਨਹੀਂ ਸੀ। ਇਹਦੀ ਫਰੈਂਡ ਦੇ ਕੋਲ ਆਏ ਸਾਨੂੰ, ਕਹਿੰਦੇ ਗੁਰਲੀਨ ਤੇਰੀ ਤੇ ਫੋਟੋ ਆਂਦੀ, ਤੂੰ ਸੈਕਿੰਡ ਆ ਗਈ ਪੰਜਾਬ ਵਿੱਚੋਂ। ਅਸੀਂ ਤਾਂ ਉੱਥੇ ਹੀ ਚੀਕਾਂ ਮਾਰਨੇ ਸਾਰਿਆਂ ਸ਼ੁਰੂ ਕੀਤੇ, ਹਾਏ ਗੁਰਲੀਨ ਆ ਗਈ, ਗੁਰਲੀਨ ਆ ਗਈ। ਵੀ ਸਾਨੂੰ ਖੁਸ਼ੀ ਬਹੁਤ ਜ਼ਿਆਦਾ ਹੁੰਦੀ, ਸਾਨੂੰ ਬਹੁਤ ਮਾਣ ਆਪਣੇ ਬੱਚੇ ਤੇ।
ਤੇ ਉਹਦੇ ਫਾਦਰ ਸਾਹਿਬ ਵੀ ਮੌਜੂਦ ਨੇ, ਗੁਰਲੀਨ ਕੌਰ ਦੇ ਫਾਦਰ ਸਾਹਿਬ ਮੌਜੂਦ ਨੇ। ਹਾਂਜੀ ਸਰ, ਕਿਸ ਤਰ੍ਹਾਂ ਦੀ ਤੁਸੀਂ ਮਿਹਨਤ, ਹਰ ਇੱਕ ਬੱਚੇ ਦਾ ਸੁਪਨਾ ਹੁੰਦਾ ਹੈ, ਮਾਪਿਆਂ ਦਾ ਸੁਪਨਾ ਹੁੰਦਾ ਹੈ ਕਿ ਅਸੀਂ ਸਾਡੀ ਜਿਹੜੀ ਬੱਚੀ ਹੈ ਉਹ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਕਾਮਯਾਬ ਹੋਵੇ, ਤੇ ਅੱਜ ਤੁਹਾਡੀ ਬੱਚੀ ਨੇ ਪਹਿਲਾ ਸਟੈਪ ਧਰ ਲਿਆ, ਉਹਨੇ ਅੱਠਵੀਂ ਜਮਾਤ ਦੇ ਵਿੱਚੋਂ ਪ੍ਰੋਪਰ ਤੁਹਾਡਾ ਨਾਮ ਰੋਸ਼ਨ ਕੀਤਾ ਤੇ ਸਕੂਲ ਦਾ ਨਾਮ ਰੋਸ਼ਨ ਕੀਤਾ, ਕੀ ਫੀਲ ਕਰ ਰਹੇ ਹੋ?
ਹਾਂਜੀ ਹਾਂਜੀ ਬਹੁਤ ਸਰ ਖੁਸ਼ੀ ਹੋ ਰਹੀ ਹੈ। ਬੱਚੇ ਨੇ ਮਿਹਨਤ ਕੀਤੀ ਹੈ, ਮਿਹਨਤ ਦਾ ਫਲ ਅੱਗੇ ਨਜ਼ਰ ਆ ਰਿਹਾ। ਗਾਂਹ ਦਾ ਸੁਪਨਾ ਕਿ ਡਾਕਟਰ ਬਣਦਾ, ਇਹਨੂੰ ਸੁਪਨਾ ਪੂਰਾ ਕਰਾਂਗੇ ਇਹਦਾ।
ਨਾਮ ਹੈ ਤੁਹਾਡਾ?
ਅਰਸ਼ਪ੍ਰੀਤ ਕੌਰ।
ਅਰਸ਼ਪ੍ਰੀਤ ਕੌਰ, ਕਿਹੜੀ ਕਲਾਸ ਹੈ, ਕਿਹੜੇ ਸਟਰੀਮ ਤੋਂ ਤੁਸੀਂ?
Plus two commerce.
Plus two commerce.
ਹਾਂਜੀ।
ਤੇ ਕਿੰਨੀ ਕੁ ਮੁਸ਼ੱਕਤ ਕਰਨੀ ਪਈ ਇਹ ਸਥਾਨ ਹਾਸਲ ਕਰਨ ਲਈ?
ਬਹੁਤ ਮਿਹਨਤ ਕੀਤੀ।
ਹਾਂ, ਤੇ ਕਿੰਨੀ ਦੇਰ ਪੜ੍ਹੇ?
ਰਾਤ ਜਾਗ ਜਾਗ ਕੇ ਪੜ੍ਹੇ ਆ ਬਹੁਤ ਜ਼ਿਆਦਾ, ਚਾਹੇ ਟਰਮੀਨਲ ਐਗਜ਼ਾਮਸ 'ਚ ਵੀ ਬਹੁਤ ਪੜ੍ਹੇ ਆ, ਬੋਰਡਸ 'ਚ ਵੀ ਬਹੁਤ ਪੜ੍ਹੇ ਆ।
ਹਾਂ, ਓਕੇ। ਤੇ ਕਦੀ ਮਹਿਸੂਸ ਨਹੀਂ ਆਇਆ ਕਿਤਾਬਾਂ ਛੱਡ ਦਈਏ ਕਿ ਬਹੁਤ ਜ਼ਿਆਦਾ ਟਾਈਮ ਹੋ ਗਿਆ ਤੇ ਕੁਝ ਹੋਰ ਐਕਸਟਰਾ ਕੀਤਾ ਜਾਵੇ?
ਨਹੀਂ। ਨਹੀਂ। ਐਕਸਟਰਾ ਵੀ ਕੀਤਾ ਆ, ਐਕਸਟਰਾ ਟਾਈਮ ਵੀ ਕੀਤਾ ਆ, ਪੜ੍ਹੇ ਵੀ ਆ।
ਤੇ ਕੀ ਏਮ ਕੀ ਹੈ ਤੁਹਾਡਾ, ਕੀ ਬਣਨਾ ਚਾਹੁੰਦੇ ਹੋ?
ਸੀ ਏ।
ਸੀਏ ਬਣਨਾ ਚਾਹੁੰਦੇ ਹੋ।
ਹਾਂਜੀ।
ਹਾਂਜੀ ਮੈਮ, ਤੁਹਾਡੀ ਬੱਚੀ ਨੇ ਸਕੂਲ ਦਾ ਨਾਂ ਤੇ ਮਾਪਿਆਂ ਦਾ ਨਾਂ ਰੋਸ਼ਨ ਕੀਤਾ, ਕਿਸ ਤਰ੍ਹਾਂ ਦੀ ਤੁਸੀਂ ਜਿਹੜੀ ਹੈ ਬੱਚੀ ਨੂੰ ਸਪੋਰਟ ਦਿੱਤੀ ਹੈ ਜਿਹਦੇ ਕਾਰਨ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਬੱਚੀ ਨੇ ਚੰਗੇ ਨੰਬਰ ਲਏ?
ਹਾਂਜੀ। ਹਾਂਜੀ, ਬੱਚੀ ਨੇ ਮਿਹਨਤ ਕੀਤੀ, ਮਿਹਨਤ ਕੀਤੀ ਉਹਨੇ ਆਪਣੀ ਬਹੁਤ ਜ਼ਿਆਦਾ।
ਹਾਂਜੀ।
ਹਾਂਜੀ, ਇਹਨੇ ਬਹੁਤ ਸਟੱਡੀ ਕੀਤੀ ਹੈ, ਦਿਨੇ ਰਾਤ ਵੀ, ਰਾਤ ਜਾਗ ਜਾਗ ਕੇ ਵੀ ਕੀਤੀ ਹੈ, ਤੜਕੇ ਉੱਠ ਉੱਠ ਕੇ ਕੀਤੀ ਹੈ।
ਇਹ ਨੇ ਹਰਪਾਲ ਸਿੰਘ ਯੂਕੇ ਜੀ ਦੇ ਸਕੂਲ ਦੇ ਵਿਦਿਆਰਥੀ, ਜਿਨ੍ਹਾਂ ਨੇ ਮੈਰਿਟ ਦੇ ਵਿੱਚ ਉੱਚੇ ਦਰਜੇ ਹਾਸਲ ਕਰਕੇ ਸਕੂਲ ਦਾ ਨਾਮ ਰੋਸ਼ਨ ਕੀਤਾ, ਅਧਿਆਪਕਾਂ ਦਾ ਨਾਮ ਰੋਸ਼ਨ ਕੀਤਾ। ਤੇ ਸਕੂਲ ਮੈਨੇਜਮੈਂਟ ਦੀ ਜੇ ਅਸੀਂ ਗੱਲ ਕਰੀਏ ਕਿ ਹਰਪਾਲ ਸਿੰਘ ਯੂਕੇ ਜੀ ਦੇ ਸਕੂਲ ਦੇ ਵਿੱਚ ਹਰ ਉਹ ਸੁਵਿਧਾ ਜਿਹੜੀ ਉਪਲਬਧ ਆ, ਜਿਹੜੀ ਕਿ ਦੂਸਰੇ ਸਕੂਲਾਂ ਦੇ ਵਿੱਚ ਸਾਨੂੰ ਨਜ਼ਰ ਨਹੀਂ ਆਉਂਦੀ। ਹਰਪਾਲ ਸਿੰਘ ਯੂਕੇ ਜੀ ਦੇ ਸਕੂਲ, ਇਹ ਸਕੂਲ ਜਿਹੜਾ ਆ ਅੰਮ੍ਰਿਤਸਰ ਦੇ ਵਿੱਚ ਨਵੇਕਲਾ ਸਕੂਲ ਇਹੋ ਜਿਹਾ, ਜਿੱਥੇ ਹਰਪਾਲ ਸਿੰਘ ਯੂਕੇ ਜੀ ਨੇ ਆਪਣੇ ਵਿਦਿਆਰਥੀਆਂ ਨੂੰ, ਅਧਿਆਪਕਾਂ ਨੂੰ ਤੇ ਪੂਰੇ ਹੀ ਇੱਥੇ ਜਿੰਨੇ ਵੀ ਬੱਚੇ ਆਉਂਦੇ ਨੇ ਉਹਨਾਂ ਨੂੰ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਹੈ ਇਸ ਸਕੂਲ ਦੇ ਵਿੱਚ ਪ੍ਰੋਪਰ ਪ੍ਰਬੰਧ ਹਰਪਾਲ ਸਿੰਘ ਯੂਕੇ ਜੀ ਨੇ ਕੀਤੇ ਨੇ। ਤੇ ਅੱਜ ਵਧਾਈ ਦੇ ਪਾਤਰ ਨੇ ਇਹ, ਜਿਨ੍ਹਾਂ ਦੇ ਬੱਚੇ ਜਿਹੜੇ ਨੇ ਪੰਜਾਬ ਦੇ ਵਿੱਚ ਨਾਮਣਾ ਖੱਟਿਆ। ਹਾਂਜੀ, ਹਰਪਾਲ ਸਿੰਘ ਯੂਕੇ ਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਵੱਡੀ ਖੁਸ਼ੀ ਆ ਵੀ ਸਾਡੀਆਂ ਧੀਆਂ ਨੇ ਸਾਡਾ ਪੰਜਾਬ ਦਾ, ਸਾਡੇ ਅੰਮ੍ਰਿਤਸਰ ਗੁਰੂ ਕੀ ਨਗਰੀ ਦਾ, ਨਿਊ ਫਲਾਵਰ ਸਕੂਲ ਦਾ ਨਾਂ ਉੱਚਾ ਕੀਤਾ। ਸੈਕੰਡ ਸਟੇਜ ਤੇ ਮੈਡਮ ਸਾਡੇ ਬੱਚੀ ਜਿਹੜੀ ਆ, ਉਹ ਸੈਕੰਡ ਸਟੇਜ ਤੇ ਪੰਜਾਬ ਦੇ ਵਿੱਚੋਂ ਅੱਠਵੀਂ ਕਲਾਸ ਗੁਰਲੀਨ ਕੌਰ ਆਈ ਆ। ਉਹਦੇ ਨਾਲ ਉਹਦੇ ਨਾਲ ਚਾਰ ਬੱਚਿਆਂ ਨੇ ਟੌਪ ਕੀਤਾ ਪੰਜਾਬ ਚੋਂ। ਟੋਟਲ ਪੰਜ ਬੱਚੇ ਅੱਠਵੀਂ ਤੇ ਇੱਕ ਬੱਚੀ ਸਾਡੀ ਪਲੱਸ ਟੂ ਦੀ ਜਿਹੜੀ ਆ, ਉਹਦਾ ਚੌਦ੍ਹਵਾਂ ਰੈਂਕ ਆ, ਉਹਨੇ ਵੀ ਟੌਪ ਕੀਤਾ। ਤੇ ਸਾਨੂੰ ਬੜੀ ਖੁਸ਼ੀ ਆ ਕਿ ਸਾਡੇ ਸਕੂਲ ਦਾ ਜਿਹੜਾ ਸਿਸਟਮ ਆ, ਅਸੀਂ ਆਪਣੇ ਸਿਸਟਮ ਇਹ ਆ ਕਿ ਵੀ ਅਸੀਂ ਸਵੇਰ ਰਾਤ ਲਈ ਪੜ੍ਹਾਈ ਕਰਾਉਂਦੇ ਆ, ਮਿਹਨਤਾਂ ਕਰਾਉਂਦੇ ਆ ਤੇ ਸਾਡੇ ਬੱਚੇ ਜਿਹੜੇ ਆ ਪੜ੍ਹਨ ਨੂੰ। ਤੇ ਇਹੋ ਬੇਨਤੀ ਕਰਦੇ ਆ ਬੱਚਿਆਂ ਨੂੰ, ਪੜ੍ਹੋ ਤਗੜੇ, ਰਾਤ ਨੇ ਇੱਕ ਕਰ ਦਿਓ। ਤੇ ਹੁਣ ਵੀ ਅਸੀਂ ਇਹ ਗੱਲ ਤਿਆਰ ਵਾ।
ਤੇ ਹਰਪਾਲ ਸਿੰਘ ਯੂਕੇ ਜੀ, ਜਿਹੜੇ ਇਹ ਬੱਚਿਆਂ ਦੇ ਜਿਹੜੇ ਸੁਪਨੇ ਨੇ, ਕੋਈ ਸੀਏ ਬਣਨਾ ਚਾਹੁੰਦਾ, ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਇੰਜੀਨੀਅਰ ਬਣਨਾ ਚਾਹੁੰਦਾ, ਤੇ ਸਕੂਲ ਪੱਧਰ ਤੇ ਹਜੇ ਇਹਨਾਂ ਦੀ ਸਿੱਖਿਆ ਬਾਕੀ ਹੈ, ਉਸ ਪੱਧਰ ਦੇ ਉੱਤੇ, ਸਕੂਲ ਲੈਵਲ ਦੇ ਉੱਤੇ ਤੁਸੀਂ ਕਿਹੋ ਜਿਹੀ ਸਪੋਰਟ ਜਿਹੜੀ ਇਹਨਾਂ ਨੂੰ ਕਰੋਗੇ?
ਅਸੀਂ ਇਹਨਾਂ ਦੀ ਹਰ ਤਰ੍ਹਾਂ ਸਪੋਰਟ ਕਰਾਂਗੇ, ਇਹਨਾਂ ਮਿਹਨਤ ਕਰਾਵਾਂਗੇ, ਇਹਨਾਂ ਨੂੰ ਅਸੀਂ ਮਾਇਕ ਮਦਦ ਵੀ ਕਰਾਂਗੇ। ਇਹਨਾਂ ਦਾ ਜਿੱਥੇ ਜਿੱਥੇ ਲੋੜ ਪਊਗੀ, ਅਸੀਂ ਇਹਨਾਂ ਦੀ ਹੈਲਪ ਕਰਾਂਗੇ, ਕਿਉਂਕਿ ਮਾਪੇ ਸਾਡੇ ਆ, ਸਕੂਲ ਮਾਪਿਆਂ ਦਾ। ਤੇ ਮੈਡਮ ਅੱਗੇ ਤਿਆਰ, ਮੈਡਮ ਹਰ ਵਕਤ ਇਹਨਾਂ ਨੂੰ ਮਿਹਨਤ ਕਰਾਉਂਦੀ, ਹੁਣ ਵੀ ਮਿਹਨਤ ਕਰਾਵਾਂਗੇ, ਜਿੰਨੀ ਮਿਹਨਤ ਰਾਤ ਨੇ ਕਰ ਦਾਂਗੇ ਇਹਨਾਂ ਦੇ ਨਾਲ।
ਤੇ ਕੋਈ ਐਲਾਨ ਵੀ ਕਰਨਾ ਚਾਹੁੰਦੇ ਹੋ ਇਹਨਾਂ ਬੱਚਿਆਂ ਨੂੰ? ਕੋਈ ਇਨਾਮ ਵਗੈਰਾ?
ਹਾਂ, ਜਿਹੜੀ ਛੋਟੀ ਬੱਚੀ ਆ, ਉਹਨੂੰ ਇੱਕੀ ਹਜ਼ਾਰ ਰੁਪਏ ਦੇ ਬਾਹਰੋਂ ਫੋਨ ਆ। ਬਾਕੀ ਮੈਨੇਜਮੈਂਟ ਕਮੇਟੀ ਕੱਲ੍ਹ ਮੀਟਿੰਗ ਕਰਕੇ ਮੈਡਮ ਨਾਲ ਬੈਠ ਕੇ ਸਾਰਾ ਬੱਚਿਆਂ ਨੂੰ ਅਸੀਂ ਮਾਇਕ ਮਦਦ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਅੱਜ ਨਿਊ ਫਲਾਵਰ ਸਕੂਲ ਵਿਖੇ ਪਹੁੰਚੇ ਹਾਂ, ਉੱਥੋਂ ਦੇ ਪ੍ਰਿੰਸੀਪਲ ਮੈਡਮ ਨੇ। ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਜੀ, ਜਿਹੜੇ ਅੱਜ ਤੁਹਾਡੇ ਨਿਊ ਫਲਾਵਰ ਸਕੂਲ ਦੇ ਬੱਚਿਆਂ ਨੇ ਮੱਲਾਂ ਮਾਰੀਆਂ, ਅੱਜ ਦੂਜੇ ਨੰਬਰ ਤੇ ਇੱਕ ਧੀ ਆਈ ਆ ਤੁਹਾਡੇ ਸਕੂਲ ਦੀ, ਕਿੱਦਾਂ ਵੇਖ ਰਹੇ ਜੇ? ਹੋਰ ਵੀ ਧੀਆਂ ਜਿਹੜੀਆਂ ਵਾ ਚੰਗੇ ਲੈਵਲ ਤੇ ਪਹੁੰਚੀਆਂ ਨੇ, ਕਿੱਦਾਂ ਵੇਖ ਰਹੇ ਜੇ?
ਸਰ, ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਅੱਜ ਮੇਰੇ ਸਕੂਲ ਦੇ ਬੱਚੇ ਪੰਜ ਗਰਲਜ਼ ਨੇ ਆਪਣੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਇੱਕ ਬੇਟੀ ਗੁਰਲੀਨ ਕੌਰ, ਜਿਹਨੇ ਪੰਜਾਬ ਦੇ ਵਿੱਚ ਸੈਕਿੰਡ ਰੈਂਕ ਲਿਆ ਹੈ, ਦੋ ਬੇਟੀਆਂ ਨੇ ਫਿਫਥ ਰੈਂਕ, ਇੱਕ ਬੇਟੀ ਨੇ ਏਟਥ ਰੈਂਕ ਔਰ ਇੱਕ ਬੇਟੀ ਨੇ ਇਲੈਵਨਥ ਰੈਂਕ ਏਟਥ ਦੇ ਵਿੱਚ। ਬਹੁਤ ਬਹੁਤ ਖੁਸ਼ੀ ਫੀਲ ਹੋ ਰਹੀ ਹੈ ਔਰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਆਪਣੇ ਟੀਚਰਸ ਤੇ, ਆਪਣੇ ਬੱਚਿਆਂ ਤੇ। ਇਹ ਸਾਰਾ ਇਸ ਦਾ ਕ੍ਰੈਡਿਟ ਟੀਚਰਸ ਦੀ ਮਿਹਨਤ, ਟੀਚਰਸ ਦਾ ਹਾਰਡ ਵਰਕ, ਬੱਚਿਆਂ ਦੀ ਮਿਹਨਤ ਨੂੰ ਮੈਂ ਦਿੰਦੀ ਹਾਂ। ਔਰ ਟਾਈਮ ਟੂ ਟਾਈਮ ਸਾਡੇ ਜੋ ਮੈਨੇਜਮੈਂਟ ਹੈ, ਇਹ ਵੀ ਸਾਡੇ ਹਰ ਜ਼ਰੂਰਤ ਪੂਰੀ ਕਰਦੇ ਹੈ। ਇਸ ਕਰਕੇ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ। ਅਸੀਂ ਬੱਚਿਆਂ ਦੇ ਐਕਸਟਰਾ ਕਲਾਸਿਸ ਲਗਾਈ ਦੀਆਂ, ਬੱਚਿਆਂ ਦੀ ਸਾਰੀ ਪ੍ਰੋਬਲਮਸ ਸੋਲਵ ਕਰੀ ਦੀਆਂ ਔਰ ਇਹ ਐਕਸਪੈਕਟਡ ਸੀ। ਅਸੀਂ ਅਸੀਂ ਵੇਟ ਕਰ ਰਹੇ ਸੀ ਰਿਜ਼ਲਟ ਦਾ ਕਿ ਸਾਡੀ ਬੱਚ- ਬੱਚਿਆਂ ਨੇ ਇਸ ਐਤਕੀ ਪੰਜਾਬ ਦੇ ਵਿੱਚ ਆਪਣਾ ਨਾ- ਆਪਣੇ ਸਕੂਲ ਦਾ ਨਾਮ ਰੋਸ਼ਨ ਕਰਨਾ ਹੈ।
ਮੈਡਮ, ਗੁਰੂ ਨਗਰੀ ਦੇ ਵਿੱਚ ਇੱਕ ਵਰਲਡ ਲੈਵਲ ਤੇ ਨਾਮ ਮੰਨਿਆ ਜਾਂਦਾ, ਅੱਜ ਗੁਰੂ ਨਗਰੀ ਦਾ ਵੀ ਨਾਮ ਤੁਹਾਡੇ ਸਕੂਲ ਨੇ ਇੱਕ ਉੱਚਾ ਕੀਤਾ ਵਾ, ਕਿੱਦਾਂ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ, ਬਹੁਤ ਬਹੁਤ ਪ੍ਰਾਊਡ, ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਬੇਟੀਆਂ ਨੇ ਗੁਰੂ ਨਗਰੀ ਦਾ, ਆਪਣੇ ਪੇਰੈਂਟਸ ਦਾ, ਆਪਣੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਮੈਂ ਉਹਨਾਂ ਸਭ ਬੇਟੀਆਂ ਦੇ ਪੇਰੈਂਟਸ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ, ਆਪਣੇ ਟੀਚਰਸ ਨੂੰ ਵਧਾਈ ਦਿੰਦੀ ਹਾਂ, ਆਪਣੀ ਮੈਨੇਜਮੈਂਟ ਨੂੰ ਵਧਾਈ ਦਿੰਦੀ ਹਾਂ।
ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਆਪਣੇ ਲੋਕ ਕਿਹੋ ਜਿਹਾ ਉਤਸ਼ਾਹ ਦਵੋਗੇ ਅੱਗੇ ਪੜ੍ਹਾਈ ਦੇ ਵਿੱਚ, ਕਿੱਦਾਂ ਦਾ ਉਤਸ਼ਾਹ ਹੋਰ ਵਧੇਗਾ ਉਹਨਾਂ ਦਾ?
ਦੇਖੋ, ਇਸ ਗੱਲ ਨਾਲ ਹੀ ਬੱਚਿਆਂ ਦਾ ਉਤਸ਼ਾਹ ਵੱਧ ਜਾਣਾ ਹੈ ਕਿ ਬੱਚੇ ਅਗਰ ਮੈਰਿਟ 'ਚ ਆਉਂਦੇ ਹੈ ਤੇ ਕਿੰਨੀ ਖੁਸ਼ੀ ਮਨਾਈ ਜਾਂਦੀ ਹੈ, ਉਹਨਾਂ ਦੀ ਫੀਸ 'ਚ ਵੀ ਅਸੀਂ ਕੰਸੈਸ਼ਨ ਕਰਦੇ ਹਾਂ। ਇਹ ਸਾਰਾ ਕੁਝ ਦੇਖ ਕੇ ਇਹ ਦੂਸਰੇ ਬੱਚਿਆਂ ਦੇ ਲਈ ਇੰਸਪੀਰੇਸ਼ਨ ਹੈ ਔਰ ਉਹ ਇਹ ਦੇਖ ਕੇ ਹੀ ਪੜ੍ਹਦੇ। ਸਾਡੇ ਸਾਰੇ ਬੱਚੇ ਬਹੁਤ ਅੱਛੇ ਹਨ ਔਰ ਬਹੁਤ ਵਧੀਆ ਪੜ੍ਹਾਈ ਕਰਦੇ ਹੈ, ਟੀਚਰਸ ਵੀ ਬਹੁਤ ਮਿਹਨਤ ਕਰਦੇ ਨੇ।